ਏ ਅਜਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁੱਖਦਾਈ ਦਿਨ ਹੈ ਉਹ ਇੱਕ ਨੌਜਵਾਨ ਬੱਚਾ ਜਿਹਦੀ ਅਗਲੀ ਅੱਖ ਪੱਗ ਪ੍ਰਤੀਕਸਾਰ ਸੀ 10 ਸਾਲ ਤੋਂ ਰੋਜ਼ੀ ਰੋਟੀ ਕਮਾਉਣ ਵਾਸਤੇ ਵਿਦੇਸ਼ ਗਿਆ ਸੀ ਇਸ ਤੋਂ 10 ਮਹੀਨੇ ਪਹਿਲਾਂ ਇੱਕ ਵਾਰੀ ਆ ਕੇ ਸ਼ੂਟਿੰਗ ਘਟਕੇ ਗਿਆ ਫਿਰ ਸ਼ੂਟਿੰਗ ਘਟਕੇ ਗਿਆ ਉੱਥੇ ਤੇ ਉੱਥੇ ਅਚਨ ਚੇਤ ਇਹਨਾਂ ਦਾ ਟੈਕਰਾ ਆ ਗਿਆ ਇਹ ਜਿਹੜਾ ਹਰ ਚਾਹੇ ਜਿਹੜਾ ਉਹ ਵਾਟਰ ਵੀਰ ਛੇ ਦੇ ਦੋ ਬਰਾਹਣ ਤਿੰਨ ਬਰਾਹਣ ਨੇ ਦੋ ਛੋਟੇ ਛੋਟੇ ਬੱਚੇ ਹਨ ਕਿਉਂਕਿ ਬਹੁਤ ਛੋਟੇ ਨੇ ਇਹ ਉਹ ਜਿਹੜੇ ਛੋਟੀਆਂ ਕਲਾਸਾਂ ਦੇ ਪੜ੍ਹ ਰਹੇ ਨੇ ਇਹ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਕਾਹ ਕਿਹਾ ਗੱਲਿਆ ਕਿ ਜਿਹੜੀ ਕੋਈ ਅਸਾਂ ਜੋਗ ਹੈ ਜਿਹੜੀ ਇਹਨਾਂ ਨਾਲ ਗੱਲ ਕਰ ਲਓ ਫਿਰ ਕਦੋਂ ਇਸੇ ਸਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਗੱਲ ਲੂਏ ਫਸਟ ਟਾਈਮ ਸਾਡੀ ਇਹ ਫਸਟ ਟਾਈਮ ਜਿਹੜੀ ਦੀ ਡੈਥ ਹੋ ਗਈ ਉਹ ਦੀ ਡੈਥ ਜਿਹੜੀ ਮਾਨੂੰ ਮੌਕਾ ਹੀ ਨਹੀਂ ਆ ਆ ਕੇ ਬਾਅਦ ਵਿੱਚ ਅਸੀਂ ਹੋ ਗਏ ਫਿਰ ਇਹਨਾਂ ਦੀ ਛੋਟੀ ਬ੍ਰਦਰ ਨੇ ਸਾਡੇ ਨੂੰ ਇਹ ਵੜਾ ਟ੍ਰੇਨ ਗਿਆ ਨੂੰ ਸੰਗਲੂ ਸੀ ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਇਸ ਟ੍ਰੇਨ ਵਿੱਚ ਹੋ ਗਿਆ ਉਹ ਡੈਥ ਹੋ ਗਿਆ ਇਹ ਹਸਪਤਲ ਨਾਲੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਨਿਸ਼ਚਿਤ ਕਰਾ ਲਿਆ ਦੀ ਰਾਨ ਭਾਜੀ ਜਿਹੜੇ ਨੌਜਵਾਨ ਦੇ ਡੈਥ ਹੋਏ ਤਾਂ ਕੀ ਨਾਮ ਸੀ ਤੇ ਕੀ ਗੱਲਬਾਤ ਹੈ ਇਹ ਇਹ ਨਾਲ ਬਿਲੀਵ ਨਹੀਂ ਸੀ ਜੀ ਛੋਟਾ ਬ੍ਰਦਰ ਹੈ ਮੇਰਾ ਗੱਲ ਸੁਣਾ ਦਨ ਉਹ ਲਾਸਤੇ ਗਿਆ ਮੈਨੂੰ ਕਿੱਸੇ ਤੋਈਨਾ ਠੀਕ ਨਹੀਂ ਹੋ ਗੇ ਤਾਂ ਅਜੀ ਸ਼ਾਦੀ ਦੇ ਦਰਦ ਹੋਣਦੇ ਆ ਮੈਂ ਦੋ ਤਿੰਨ ਦਾ ਭਾਗ ਅੰਚੂ ਜ਼ਿਆਦਾ ਤਕਲੀਫ ਰੋ ਆਪਾਂ ਡਾਕਟਰ ਕੋ ਚਲੇ ਜਾਨੇ ਆ ਤੇ ਕਹਿੰਦੇ ਕੰਨੀ ਪਾਜੀ ਪੇਟ ਦਰਦ ਮਾਰ ਕੇ ਕਹਿੰਦਾ ਕਿ ਮੈਨੂੰ ਗੈਸ ਕੁਸਤੀਵਾ ਦੇ ਕਰਕੇ ਹੋਣੀ ਗੈਸ ਦੀ ਗੋਲੀ ਦੇ ਦੋ ਤੁਸੀਂ ਵੀ ਠੀਕ ਹੋ ਜਾਣਾ ਮੈਂ ਗੈਸ ਦੀ ਗੋਲੀ ਦਿੱਤੀ ਆ ਤੇ ਫਿਰ ਕੀ ਕੀਤੇ ਇਹਨੇ ਐਸਟਰ ਪੱਟੀਆਂ ਦੀ ਮਾਰੀ ਜਾਂਦਾ ਇੱਕ ਦਫਾ ਉਹਨੇ ਜਦੋਂ ਪੱਟੀ ਮਾਰੀ ਜਦੋਂ ਕੋਈ ਤਾਂ ਲੰਮੇ ਪਿਆ ਮਹਿਸੂਸ ਕੀਤਾ ਮੈਨੂੰ ਯਾਰੀ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਦੇ ਦੱਸ ਨਹੀਂ ਲਿਆ ਫਿਰ ਮੈਨੂੰ ਥੋੜੇ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਹੋ ਤਾਂ ਮੈਂ ਕਿਹਾ ਯਾਰ ਤੂੰ ਮੋਟਾ ਨਹੀਂ ਤੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਘਾਈ ਜਾ ਨਾ ਤੇ ਫਿਰ ਉਸੇ ਟਾਈਮ ਮੁਠਿਆ ਵਾ ਜਦ ਮੁਠਿਆ ਤੇ ਫਿਰ ਉਹਦੇ ਤੋਂ ਬਾਥਰੂਮ ਨੂੰ ਗਿਆ ਉਹ ਦਿਮਗ ਰੇ ਮੈਂ ਚੱਲੇ ਗਿਆ ਵਾ ਆ ਕਹਿਣ ਲੱਗਾ ਕਿ ਪਾਜੀ ਮੈਨੂੰ ਨਹਾ ਲੈੰਦੋ ਤੇ ਮੈਂ ਉਹਨੂੰ ਕਿਹਾ ਮੁੱਖ ਯਾਰ ਆਣ ਕੇ ਲਹਾਲੀ ਪਹਿਲਾਂ ਦਵਾਈ ਲੈਣ ਚਲੀਏ ਤੇ ਕਿਹਾ ਨਹੀਂ ਨਹੀਂ ਪਾਜੀ ਕੱਲ ਫਿਰ ਮੈਂ ਸਵਾਲ ਦਿੱਤਾ ਕੱਲ ਮੈੜਸਟ ਕੀਤੀ ਹੈ ਤਾਂ ਅੱਜ ਮੈਨੂੰ ਨਹਾਉਣਾ ਵਾ ਕੱਲ ਮੈਨਾਂਤਾ ਨਹੀਂ ਆ ਤੇ ਫਿਰ ਮੈਂ ਉਹਨੂੰ ਕਿਹਾ ਮੈਂ ਕਿ ਚੱਲ ਦਹਾਲਾ ਤੇ ਪੁਨਾ ਪੁਨਾ ਹਾਤੰ ਮੈਂ ਬਾਹਰ ਬੈਠਾ ਇੱਕ ਟੇਲ ਤੇ ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਤੇ ਮੇਰੇ ਮਨ ਚ ਡਰ ਜਾਇਆ ਪਤਾ ਨਹੀਂ ਮੈਨ ਕਿਤੇ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ ਗਿਰ ਜਾਵਾਂ ਮੈਂ ਕਿੱਦਾਂ ਨੂੰ ਬਾਹਰ ਕੱਢਾਂ ਬਾਅਦ ਵਿੱਚ ਆ ਲੋਕਲੀ ਗਿਆ ਤੇ ਲੋਕ ਨੇ ਅੰਦਰੋਂ ਲਾ ਲਿਆ ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ ਫਿਰ ਆਪਣੇ ਬੈੱਡ ਦੇ ਕੋਲ ਗਿਆ ਜਿਵੇਂ ਅੰਦਰ ਆਇਆ ਉਸੇ ਤਰ੍ਹਾਂ ਮੈਂਗੇ ਦੇ ਪਿੱਛੇ ਚੱਲ ਗਿਆ ਤੇ ਮੈਂ ਨਾ ਇੱਕ ਥੇਲ ਸੀ ਛੋਟਲੀ ਕੋਪੀਤ ਮੇਰੇ ਕੋ ਮੈਂ ਮੇਰੇ ਕੋ ਪੇਰ ਬਣਾਤੀ ਐਸੀ ਤੇ ਮੈਂ ਕਿਹਾ ਚਲੋ ਜਾਂ ਮੈਂ ਤੇਲ ਮਲਦਾ ਬਾਟੀ ਦੇ ਤੇ ਫਿਰ ਕੱਪੜੇ ਪਾ ਫਿਰ ਅਸੀਂ ਬਾਹਰਾਂ ਚਲੇ ਜੰਦੇ ਇਦੇ ਬਾਅਦ ਵਿੱਚ ਕਹਿ ਲਗਾ ਕਹਿੰਦਾ ਭਾਜੀ ਯਾਰ ਕਹਿੰਦਾ ਇੰਨੀ ਖੜੇ ਦਰਦ ਨਹੀਂ ਹੋਈ ਮੇਰੇ ਮੇਰੇ ਪਹਿਲੇ ਤਿੰਨ ਗੱਲਾਂ ਲਾਸਟ ਵਿੱਚ ਗਈਆਂ ਉਹਦੇ ਬਾਅਦ ਕਹਿੰਦਾ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਮੈਂ ਆਪਣੇ ਪਤਾ ਨੂੰ ਪੜੀ ਨਹੀਂ ਸਕਿਆ ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਤੇ ਡੇਗਣਾ ਅੰਦਾ ਧੜੋ ਦੇ ਉੱਪਰ ਲੱਤਾਂ ਉਹਦੀ ਹੱਥਲੇ ਮੈਂਨ ਵਾਚਾ ਮਰ ਗਿਆ ਵਿਲੀਅਮ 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 ਉਸਨੂੰ ਦੰਦਲ ਪਈ ਦਲੋ ਦੀ ਖੋਲੀ ਹੋ ਤੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ ਪਰ ਸੌ ਮਿੰਟ ਪਹਿਕੇ ਕੀ ਹੋਇਆ ਇੱਕਦਮ ਇਸ ਤਰੀਕੇ ਦੇ ਨਾਲ ਇਹ ਚਾਂਸ ਹੋਇਆ ਸਵੇਰ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਬਰਵੇ ਤੇ ਕਿ ਕਰ ਅਸੀਂ ਦੋਨੇ ਪਾਸੇ ਖੇਡਦੇ ਰਹੇ ਔਰ ਸਵੇਰ ਜਦੋਂ ਮੈਂ ਉੱਠਿਆ ਤਾਂ ਮੈਨੂੰ ਦੇਖਦੇ ਸਾਰ ਹੀ ਕਹਿਣ ਲੱਗਾ ਕਿ ਭਾਜੀ ਮੇਰੇ ਸ਼ਾਕੀ ਤੇ ਦਰਦ ਹੋਣ ਲਿਆ ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ ਲੇਕਿਨ ਮੈਨੂੰ ਦੇਖਦੇ ਸਾਰ ਹੀ ਉਹਨੇ ਗੱਲ ਕਹੀ ਹੈ ਇਸ ਤਰ੍ਹਾਂ ਸਾਰਾ ਵਾਕਿਆ ਹੋਇਆ ਵਾਕਿ ਤੇ ਇਸ ਤਰ੍ਹਾਂ ਜਿਹੜੇ ਨੇ ਡੈਸਟਿਕ ਕਿੰਨੀ ਤਰੀਕ ਨੇ ਹੋਈ ਵੇ 10 ਤਰੀਕ ਨੂੰ ਹੀ ਹੈ ਜੇ 10 ਤਰੀਕ ਨੂੰ ਸਵੇਰ 5:00 ਤੋਂ ਬਾਅਦ ਵਿੱਚ ਨੀਰੀ ਨਾਲ ਗੱਲ ਹੋਈ ਹੈ ਤੇ ਜਦੋਂ ਮੈਂ ਦਰਦ ਜਿਹਨੇ ਕੋ ਹਸਪੀਟਲ ਖੜਿਆ ਸੀ ਉੱਥੇ ਸਭ ਤੋਂ ਟਾਈਮ ਉਸਪੀਟਲ ਕੋਲ ਜਗ੍ਹਾ ਤੇ ਉਹਦੇ ਨਾਲ ਇੱਕ ਰੂਮੇਟ ਰਹਿ ਰਿਹਾ ਸੀ ਮੁਸਲਮਾਨ ਬਈ ਦਸੀ ਗਲੀਪੁਰਪਾਸ ਨੇ ਮੈਂ ਜਦੋਂ ਸੁਣਿਆ ਵੀ ਜਲਦੀ ਨਾਲ ਦੂਸਰੇ ਸੀਨੀਅਰ ਬਲਾਕ ਲੋ ਵਿਲੀਅਮ ਬਹੁਤ ਅچھے ਇਨਸਾਨ ਸੀ ਔਰ ਬਹੁਤ ਅچھے ਇਨਸਾਨਾ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸੰਤ ਨੇ ਜਿਹੜਾ ਸਭ ਤੋਂ ਜ਼ਿਆਦਾ ਉਹਨੂੰ ਪਿਆਰ ਕਰਦਾ ਸੀ ਨਾ ਉਹ ਸ਼ਖਸ ਨੇ ਉਸ ਨੂੰ ਬਲਾਕ ਲੈ ਕੇ ਜਾਂਦਾ ਜਦੋਂ ਉਹ ਭਰਾ ਇਹਨੂੰ ਤੁਸੀਂ ਦੇਖਿਆ ਆਪਣੀ ਜ਼ਬਾਨ ਦੇ ਵਿੱਚ ਕਿ ਆ ਕਿ ਜਲਦੀ ਜਲਦੀ ਕਰੋ ਅੰਦਰ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਰ ਰਿਆ ਸੀ ਤੇ ਦੇਖਿਆ ਉਹਨੇ ਵੀ ਇਹ ਇੰਨੀ ਮੁਸ਼ਕਲ ਦੇ ਵਿੱਚ ਆ ਉਹਨੇ ਕਿਹਾ ਜਲਦੀ ਜਲਦੀ ਹਸਪੀਟਲ ਲੱਗੇ ਚਲੋ ਅਸੀਂ ਤੇ ਕਿਰਮਲ ਪੰਜ ਸ਼ਾਮ ਬ੍ਰਦਰ ਨੇ ਫਾਟ ਕੇ ਤੁਹਾਨੂੰ ਥੱਲੇ ਜਦ ਲਾਇਆ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਹੋ ਇੰਜੀਨੀਅਰ ਨੇ ਤੇ ਹਸਪੀਟਲ ਦੂਰ ਨਹੀਂ ਸੀ ਨਜ਼ਦੀਕ ਹੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕ ਅਪ ਕੀਤਾ ਉਹਦਾ ਤੇ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰ ਅੰਦਰ ਫਿਰ ਉਹ ਜਿਹੜੀ ਲੇਡੀਜ਼ ਡਾਇਰੈਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਹ ਤਾਂ ਕਿ ਨਹੀਂ ਰੈਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਦਵਾਈ ਹੈ ਤੇ ਦੋਨਾਂ ਨੇ ਮਤਲਬ ਐਂਬੂਲੈਂਸ ਚ ਪਾਇਆ ਵਾ ਸਰਕਾਰੀ ਹਸਪਤਲ ਲਾ ਕੇ ਗਏ ਨੇ ਅੱਗੇ ਗਿਵਨਾਂ ਦੀ ਗੱਡੀ ਜਾ ਰਹੀ ਸੀ ਪਿੱਛੇ ਸਾਢੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਵਿੱਚ ਜਦੋਂ ਅਸੀਂ ਉਹ ਜਗ੍ਹਾ ਤੇ ਪਹੁੰਚੇ ਤਾਂ ਸਾਡੇ ਜਾਨ ਤੋਂ ਪਹਿਲਾਂ ਟ੍ਰੀਟਮੈਂਟ ਨਾਲ ਸ਼ੁਰੂ ਕਰਤਾ ਤਕਰੀਬਨ ਪੌਣਾ ਘੰਟੇ ਦੇ 30 ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਲੇਕਿਨ ਉਹ ਜੀ ਹਮੇਂ ਵਾਪਸ ਨਹੀਂ ਮੜਾ ਸ ਉਹ ਕਿਹੜੀ ਕੰਪਨੀ ਦਾ ਕੰਮ ਕਰਦਾ ਹੈ ਇਹ ਕੰਪਨੀ ਦਾ ਨਾਮ ਸਰ ਪਾਰਕੀਰ ਸੀ ਇਮਰਟਨ ਕੰਪ ਅੱਜ ਜਿਹੜੇ ਇੱਥੇ ਡੈਡ ਗੜੀ ਪਹੁੰਚੀਏ ਕੰਪਨੀ ਸਹਿਯੋਗ ਦਾ ਕਿ ਸਸਤਾ ਦਾ ਇੱਕ ਕੰਪਨੀ ਦੇਸ਼ ਜੋੜ ਦੇਣਾ ਪਾਉਂਦਾ